ਆ ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ? ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ, ਮੈਨੂੰ ਦੱਸੋ? ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ। ਸਭ ਤੋਂ ਪਹਿਲਾਂ ਤਾਂ 12 ਸਾਲ ਤੋਂ ਕਹੀ ਜਾਂਦੇ ਜੀ, ਮੈਂ 2013 ਚ ਇਸ ਲਾਈਨ 'ਚ ਆ ਗਿਆ ਸੀਗਾ, 12 ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ 12 ਸਾਲ ਤੋਂ, ਉਹ ਜਿਉਂਦਾ ਹੈ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੀਵਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਨਾ ਇਹ ਹੈ ਵੀ ਸਹੀ ਨੇ, ਮਰ ਕੇ ਹੀ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ, ਮੈਂ ਤੁਹਾਨੂੰ, ਤੁਸੀਂ ਗਾਹਾਂ ਨਾਲ ਗੱਲ ਕਰਿਓ ਬਸ।